ਇਸ ਛੋਟੇ ਜਿਹੇ ਬੱਚੇ ਦੀਆਂ ਵੱਡੀਆਂ ਵੱਡੀਆਂ ਪ੍ਰਾਪਤੀਆਂ। ਮੈਨੂੰ ਤਾਂ ਲੱਗਦਾ ਹੈ ਕਿ ਜਿੰਨੀ ਇਸ ਬੱਚੇ ਦੀ ਛੋਟੀ ਜਿਹੀ ਉਮਰ ਹੈ, ਉਸ ਤੋਂ ਚਾਰ ਗੁਣਾ ਵੱਧ ਤਾਂ ਇਹਦੇ ਸਰਟੀਫਿਕੇਟ ਤੇ ਟਰਾਫੀਆਂ ਹੀ ਨੇ। ਇਸ ਬੱਚੇ ਨੇ ਆਪਣੇ ਮਾਪਿਆਂ ਦਾ ਨਾਂ ਹੀ ਨਹੀਂ, ਸਗੋਂ ਸਾਰੇ ਪੰਜਾਬ ਦਾ ਮਾਣ ਵਧਾਇਆ ਹੈ। ਤੁਹਾਨੂੰ ਇਹ ਜਾਣ ਕੇ ਵੀ ਬੜੀ ਹੈਰਾਨੀ ਭਰੀ ਖੁਸ਼ੀ ਹੋਏਗੀ ਕਿ ਇਸ ਹੋਣਹਾਰ ਬੱਚੇ ਨੇ ਆਪਣੀ ਸੁਰੀਲੀ ਆਵਾਜ਼ ਅਤੇ ਕਲਾ ਦਾ ਮੁਜ਼ਾਹਰਾ ਕਰਦਿਆਂ ਪ੍ਰਮੁੱਖ ਟੀਵੀ ਚੈਨਲਸ ਕਿਸਮੇਂ ਕਿਤਨਾ ਹੈ ਦਮ ਅਤੇ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਕਰਵਾਏ ਜਾਂਦੇ ਪ੍ਰੋਗਰਾਮਾਂ ਵਿੱਚ ਸਫਲਤਾ ਦੇ ਝੰਡੇ ਗੱਡੇ ਹਨ ਅਤੇ ਦੋਹਾਂ ਪ੍ਰੋਗਰਾਮਾਂ ਦੇ ਵਿਜੇਤਾ ਘੋਸ਼ਿਤ ਕੀਤੇ ਗਏ ਹਨ। ਇੱਕ ਗੱਲ ਹੋਰ ਜੋ ਮੈਨੂੰ ਇਸ ਬੱਚੇ ਦੀ ਬਹੁਤ ਹੀ ਖੂਬਸੂਰਤ ਲੱਗੀ ਹੈ, ਉਹ ਇਹ ਹੈ ਕਿ ਇਸ ਬੱਚੇ ਨੇ ਆਪਣੀ ਸਿੰਗਿੰਗ ਸ਼ੌਂਕ ਦੇ ਨਾਲ ਨਾਲ ਆਪਣੀ ਸਟੱਡੀ ਦੇ ਨਾਲ ਵੀ ਪੂਰਾ ਬੈਲੈਂਸ ਬਣਾ ਕੇ ਰੱਖਿਆ ਹੋਇਆ ਹੈ, ਜੋ ਕਿ ਸੱਚਮੁੱਚ ਬਹੁਤ ਕਾਬਲੇ ਤਾਰੀਫ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਹਿਣੀ ਰਹੈ ਸੋਈ ਸਿੱਖ ਮੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ। ਉਹ ਸਾਹਿਬ ਮੈਂ ਉਸ ਕਾ ਚਿਹਰਾ, ਉਹ ਸਾਹਿਬ ਮੈਂ ਉਸ ਕਾ ਚਿਹਰਾ, ਰਹਿਣੀ ਰਹੈ ਸੋਈ ਸਿੱਖ ਮੇਰਾ। ਰਹਿਤ ਬਿਨਾ ਨੇ ਸਿੱਖ ਕਹਾਵੇ, ਰਹਿਤ ਬਿਨਾ ਗਰ ਚੋਟਾ ਖਾਵੇ। ਰਹਿਤ ਬਿਨਾ ਨੇ ਸਿੱਖ ਕਹਾਵੇ, ਰਹਿਤ ਬਿਨਾ ਗਰ ਚੋਟਾ ਖਾਵੇ। ਰਹਿਣੀ ਰਹੈ ਸੋਈ ਸਿੱਖ ਮੇਰਾ, ਰਹਿਣੀ ਰਹੈ ਸੋਈ ਸਿੱਖ ਮੇਰਾ।
माता की आसीस पूता, माता की आसीस। दोनों ने श्याम को चाहा, अंतर क्या दोनों की।
ਹਾਂਜੀ, ਅੱਜ ਅਸੀਂ ਰੂਬਰੂ ਕਰਵਾ ਰਹੇ ਹਾਂ, ਅਹ ਬੇਟਾ ਹੈ, ਇਹਦਾ ਨਾਮ ਹੈਗਾ ਏ Karmanpreet Singh ji, ਤੇ ਇਹ ਬਹੁਤ ਹੀ ਹੋਣਹਾਰ ਬੱਚਾ ਹੈ।
karmanpreetsinghkamboj।
ਅਸੀਂ ਇਸ ਦੀਆਂ ਕਾਫੀ ਇੰਸਟਾਗ੍ਰਾਮ ਤੇ ਇਹਦੀਆਂ ਵੀਡੀਓਜ਼ ਦੇਖ ਰਹੇ ਹਾਂ ਤੇ ਬਹੁਤ ਹੀ ਵਧੀਆ ਇਹਨਾਂ ਦੀ ਸਿੰਗਿੰਗ ਆ, ਸ਼ਬਦ ਬੋਲਦੇ ਆ, ਬਹੁਤ ਵਧੀਆ ਇਹਨਾਂ ਦੀ ਆਵਾਜ਼ ਹੈ। ਤੇ ਅੱਜ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਇਹਨਾਂ ਨੂੰ ਇਹ ਜਿਹੜਾ ਸ਼ੌਂਕ ਹੈ ਕਿੱਥੋਂ ਪੈਦਾ ਹੋਇਆ, ਤੇ ਘਰ ਵਿੱਚੋਂ, ਪੇਰੈਂਟਸ ਚੋਂ ਜਾਂ ਕਿਤੇ ਬਾਹਰੋਂ ਇਹਨਾਂ ਫਰੈਂਡ ਸਰਕਲ ਦੇ ਵਿੱਚੋਂ। ਚਲੋ ਅੱਜ ਅਸੀਂ ਪੁੱਛਦੇ ਹਾਂ ਇਹਨਾਂ ਨੂੰ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ।
ਮੇਰਾ ਅਹ ਮੈਂ ਮੇਰਾ ਨਾਮ karmanpreetsinghkamboj ਹੈ ਤੇ ਮੈਂ ਤਰਨ ਤਾਰਨ ਵਿੱਚ ਰਹਿੰਦਾ ਹਾਂ ਤੇ ਮੇਰੀ ਉਮਰ ਹੈ ਬਾਰਾਂ ਸਾਲ।
ਹਾਂਜੀ। ਅੱਛਾ ਜੀ, ਤੇ ਜਿਹੜਾ ਤੁਹਾਨੂੰ ਇਹ ਸਿੰਗਿੰਗ ਦਾ ਸ਼ੌਂਕ ਹੈ, ਇਹ ਤੁਹਾਨੂੰ ਕਿੱਧਰੋਂ ਆਇਆ?
ਹਾਂਜੀ।
ਮਤਲਬ ਤੁਹਾਡੇ ਪੇਰੈਂਟਸ ਨੇ, ਮੰਮਾ ਵੱਲੋਂ, ਪਾਪਾ ਵੱਲੋਂ, ਜਾਂ ਤੁਹਾਡੇ ਦਾਦਾ ਦਾਦੀ ਜੀ ਵੱਲੋਂ ਸੀ, ਜਾਂ ਕਿੱਧਰੋਂ?
ਐਕਚੁਅਲੀ ਜਿਹੜੇ ਮੇਰੇ ਮੰਮਾ ਹੈ, ਉਹ ਵੀ ਸਿੰਗਿੰਗ ਕਰਦੇ ਸੀ ਤੇ ਉਹਨਾਂ ਦਾ ਡ੍ਰੀਮ ਸੀ ਕਿ ਮੈਂ ਸਿੰਗਰ ਬਣਾ।
ਅੱਛਾ।
ਤੇ ਉਧਰੋਂ ਮੈਨੂੰ ਮਤਲਬ ਮੰਮਾ ਨੇ ਮੈਨੂੰ ਕਿਹਾ ਕਿ ਤੂੰ ਸ- ਸ- ਅਹ ਪਹਿਲਾਂ ਮੈਂ ਵੈਸੇ ਜਿਵੇਂ ਸ਼ਬਦ ਗਾਉਂਦਾ ਹੁੰਦਾ ਸੀ, ਮੈਨੂੰ ਸ਼ਬਦ ਗਾਉਣ ਦਾ ਮੇਰੇ ਮਾਮੂ ਨੂੰ ਮੇਰੇ ਸ਼ਬਦ ਸੁਣਨ ਦਾ ਮਾਮੂ ਨੂੰ ਬਹੁਤ ਸ਼ੌਂਕ ਸੀ ਤੇ ਮੈਂ ਮਾਮੂ ਤੋਂ ਸੁਣਦਾ ਹੁੰਦਾ ਸੀ। ਮੈਂ ਕਹਿੰਦਾ ਹੁੰਦਾ ਸੀ, ਮਾਮੂ ਕਿੰਨੇ ਸੋਹਣੇ ਸ਼ਬਦ, ਮਾਮੂ ਕਹਿੰਦੇ ਹੁੰਦੇ ਤੂੰ ਤੂੰ ਬੋਲ ਕੇ ਵੇਖ।
ਹਾਂ।
ਫਿਰ ਮੈਂ ਜਦੋਂ ਹੌਲੀ ਹੌਲੀ ਬੋਲਦਾ ਤੇ ਮੰਮਾ ਨੇ ਨੋਟਿਸ ਕੀਤਾ ਕਿ ਮੇਰੀ ਆਵਾ ਮੇਰੀ ਆਵਾਜ਼ ਬਹੁਤ ਵਧੀਆ।
ਹਾਂ।
ਤੇ ਫਿਰ ਫਿਰ ਮ- ਫਿਰ ਮੰਮਾ ਨੇ ਕਿਹਾ ਤੇ ਤੇਰੀ ਆਵਾਜ਼ ਬਹੁਤ ਵਧੀਆ ਤੇ ਤੂੰ ਸਿੰਗਿੰਗ ਵਾਲੀ ਲਾਈਨ 'ਚ ਪੈ ਸਕਦਾ, ਤੇ ਫਿਰ ਮੈਂ ਪੈ ਗਿਆ।
ਅੱਛਾ, ਤੇ ਕਿੰਨੇ ਕੁ ਸਾਲ ਦੀ ਉਮਰ ਸੀ ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਮੈਂ ਮੰਮਾ ਨੂੰ ਪਤਾ ਲੱਗਾ ਕਿ ਤੁਸੀਂ ਬੋਲ ਸਕਦੇ ਹੋ, ਵਧੀਆ ਸਿੰਗਿੰਗ ਕਰ ਸਕਦੇ ਹੋ?
ਵੈਸੇ ਤਾਂ ਮੈਂ ਅਹ, ਜ- ਜਦੋਂ ਉਹ ਜਦੋਂ ਮੈਂ ਸ਼ਬਦ ਗਾਉਂਦਾ ਹੁੰਦਾ ਸੀ, ਮਤਲਬ ਉਦੋਂ ਮੈਂ ਫੋਰ ਫਾਈਵ ਇਅਰਸ ਦਾ ਸੀ। ਜਦੋਂ ਮੈਂ ਸਟਾਰਟ ਕੀਤਾ, ਮਤਲਬ ਜਦੋਂ ਮੈਂ ਯੂਟਿਊਬ ਤੋਂ ਸਿੱਖਣਾ ਸਟਾਰਟ ਕੀਤਾ ਵਗੈਰਾ ਵਗੈਰਾ, ਤੇ ਉਦੋਂ ਮੈਂ ਸਿਕਸ ਉਦੋਂ ਮੈਂ ਛੇ ਸਾਲਾਂ ਦਾ ਸੀ।
ਛੇ ਸਾਲਾਂ ਦਾ। ਤੇ ਤੁਹਾਡੇ ਪਾਪਾ ਨੇ ਤੁਹਾਨੂੰ ਕਿਹਾ ਨਹੀਂ ਕਿ ਮੇਰੀ ਲਾਈਨ ਤੇ ਟੀਚਰ ਹੈ, ਮੈਂ ਤੇ ਟੀਚਿੰਗ ਲਾਈਨ 'ਚ ਆ, ਤੇ ਤੁਸੀਂ ਕਿਹੜੀ ਲਾਈਨ 'ਚ ਪੈ ਗਏ ਹੋ? ਤੁਹਾਡੇ ਪਾਪਾ ਨੇ ਕਦੀ ਡਾਂਟਿਆ ਨਹੀਂ ਤੁਹਾਨੂੰ?
ਮੇਰੇ ਪਾਪਾ ਮੇਰੇ ਪਾਪਾ ਨੇ ਆਹੀ ਕਿਹਾ ਹੈ ਕਿ ਤੂੰ ਤੇਰਾ ਤੇਰੇ ਅੰਦਰ ਜੋ ਟੈਲੈਂਟ ਹੈਗਾ, ਕਿਉਂਕਿ ਮੇਰੇ ਪਾਪਾ ਨਾ ਕਿਸੇ ਤੇ ਵੀ ਕੋਈ ਵੀ ਸਟੂਡੈਂਟ, ਭਾਵੇਂ ਉਹਨਾਂ ਕੋਲ ਸਟੂਡੈਂਟ ਆਉਂਦਾ ਨਾ, ਪਾਪਾ ਉਹਨੂੰ ਇੰਨਾ ਪ੍ਰੈਸ਼ਰਾਈਜ਼ ਨਹੀਂ ਕਰਦੇ। ਤੇ ਪਾਪਾ ਆਹੀ ਕਹਿੰਦੇ ਹੁੰਦੇ ਜਿਹੜਾ ਤੁਹਾਡੇ 'ਚ ਹੋਬੀ ਆ, ਟੈਲੈਂਟ ਆ, ਉਹਨੂੰ ਬਾਹਰ। ਪਰ ਪਾਪਾ ਮੈਨੂੰ ਆਹ ਵੀ ਕਹਿੰਦੇ ਹੁੰਦੇ ਆ ਕਿ ਨਾਲ ਨਾਲ ਸਟੱਡੀ ਨੂੰ ਵੀ ਨਾਲ ਨਾਲ ਸਟੱਡੀ ਨਾਲ ਨਾਲ ਸਟੱਡੀ ਵੀ ਕਰਨੀ ਤੇ ਨਾਲ ਨਾਲ ਮਿਊਜ਼ਿਕ, ਜਿਹੜਾ ਤੇਰਾ ਅੰਦਰ ਟੈਲੈਂਟ ਹੈਗਾ ਕਰ।
ਤੇ ਫਿਰ ਜਦੋਂ ਤੋਂ ਤੁਸੀਂ ਮਿਊਜ਼ਿਕ ਦੀ ਲਾਈਨ 'ਚ ਪਏ ਹੋ ਤੇ ਇਹਦੇ ਨਾਲ ਤੁਹਾਡੀ ਸਟੱਡੀ ਤੇ ਤੇ ਕੋਈ ਫਰਕ ਪੈ ਰਿਹਾ ਤੇ ਨਹੀਂ ਕੋਈ ਪਾ ਰਿਹਾ?
ਨਹੀਂ, ਸਟੱਡੀ ਕਰਨੀ ਵੀ ਜ਼ਰੂਰੀ ਤੇ ਮਿਊਜ਼ਿਕ ਕਰਨਾ ਵੀ ਜ਼ਰੂਰੀ। ਉਹਨੂੰ ਟਾਈਮ ਨੂੰ ਬੈਲੈਂਸ ਕਰਨਾ ਪੈਂਦਾ। ਜਿਵੇਂ ਚਾਰ ਤੋਂ ਛੇ, ਸਭ ਤੋਂ ਪਹਿਲਾਂ ਜਿਵੇਂ ਚਾਰ ਤੋਂ ਛੇ ਹੋਮਵਰਕ ਕਰ ਲਈਦਾ, ਜਿਹੜੇ ਟੈਸਟ ਹੁੰਦੇ ਕਾਪੀਜ਼ ਕੰਪਲੀਟ ਕਰ ਲਈਦੀਆਂ, ਤੇ ਫਿਰ ਛੇ ਤੋਂ ਅੱਠ ਵਜੇ ਤੱਕ ਰਿਆਜ਼ ਕਰ ਲਈਦਾ, ਫਿਰ ਖਾਣਾ ਖਾ ਕੇ ਸੋ ਜਾਈਦਾ।
ਸਟੱਡੀ ਵਿੱਚ ਕਿਵੇਂ ਹੋ?
ਸਟੱਡੀ ਵਿੱਚ ਠੀਕ ਆ, ਮਤਲਬ ਸੈਵਨਟੀ ਏਟੀ ਪਰਸੈਂਟ ਆ ਜਾਂਦੇ ਨੇ, ਕਿਉਂਕਿ ਪਾਪਾ ਇਹਨਾਂ ਕਹਿੰਦੇ ਨਹੀਂ ਆ ਕਿ ਤੂੰ ਭਾਵੇਂ ਫਸਟ ਆ ਭਾਵੇਂ ਸੈਕਿੰਡ ਆ, ਪਾਪਾ ਕਹਿੰਦੇ ਬਸ ਵਧੀਆ ਮਾਰਕਸ ਲੈ ਕੇ ਆ।
ਹਾਂ।
ਤੇ ਪਾਪਾ ਮੈਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ ਸਿੰਗਿੰਗ।
ਸਿੰਗਿੰਗ ਨੂੰ ਪ੍ਰਮੋਟ ਕਰਦੇ। ਹੋਰ ਕੀ ਸ਼ੌਂਕ ਹੈਗੇ ਆ?
ਹੋਰ ਮੈਨੂੰ ਕ੍ਰਿਕਟ ਖੇਡਣ ਦਾ ਵੀ ਬਹੁਤ ਸ਼ੌਂਕ ਹੈ।
ਅੱਛਾ, ਹੋਰ?
ਇੱਕ ਮੈਨੂੰ ਆਰਟ ਆਰਟ ਮੈਂ ਅਹ, ਮੈਨੂੰ ਡਰਾਇੰਗ ਬਣਾਉਣ ਦਾ ਵੀ ਬਹੁਤ ਸ਼ੌਂਕ ਬਸ।
ਅੱਛਾ, ਠੀਕ ਹੈ। ਤੇ ਹੁਣ ਤੁਸੀਂ ਆਪਣੇ ਮਤਲਬ ਜਿਹੜੇ ਤੁਹਾਡੇ ਨਾਲ ਦੇ ਬੱਚੇ ਆ, ਜਿਹੜੇ ਫਰੈਂਡ ਆ, ਤੇ ਉਹ ਵੀ ਨਾਲ ਤੁਹਾਡੇ ਸਿੱਖਦੇ ਆ ਕਿ ਜਾਂ ਤੁਸੀਂ ਮਤਲਬ ਤੁਹਾਨੂੰ ਹੀ ਸ਼ੌਂਕ ਹੈ?
ਹਾਂਜੀ। ਨਹੀਂ, ਮੇਰੇ ਫਰੈਂਡ ਸਰਕਲ ਵਿੱਚ ਇਕ- ਇਕੱਲਾ ਮੈਂ ਸਿੰਗਿੰਗ ਕਰਦਾ ਤੇ ਮੇਰੇ ਫਰੈਂਡਸ ਵੀ ਮੈਨੂੰ ਬੜਾ ਪ੍ਰਮੋਟ ਕਰਦੇ ਨੇ ਕਿ ਤੂੰ ਅਹ, ਬੜਾ ਮੋਟੀਵੇਟ ਕਰਦੇ ਨੇ ਕਿ ਤੂੰ ਸਿੰਗਰ ਬਣ ਤੇ ਆਪਣੇ ਤੇ ਫਿਰ ਅਹ, ਜਦੋਂ ਤੂੰ ਸਿੰਗਰ ਬਣ ਗਿਆ ਫਿਰ ਆਪਣੇ ਫਰੈਂਡਸ ਨੂੰ ਭੁੱਲੀ ਨਾ।
ਅੱਛਾ, ਠੀਕ ਹੈ। ਤੇ ਫਿਰ ਅੱਜ ਅਹ, ਕਰਮਪ੍ਰੀਤ, ਅਹ, ਅੱਜ ਦਾ ਜੋ ਸਮਾਂ ਹੈ, ਤੁਹਾਨੂੰ ਪਤਾ ਹੈ ਕਿ ਨਸ਼ਿਆਂ ਦਾ ਸਮਾਂ ਹੈ ਨਾ, ਤੇ ਬਹੁਤ ਜ਼ਿਆਦਾ ਲੋਕ ਨਸ਼ਿਆਂ ਦੇ ਵਿੱਚ ਪਏ ਹੋਏ, ਤੇ ਫਿਰ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਇਹ ਜਿਹੜੇ ਤੁਸੀਂ ਨਸ਼ੇ ਕਰਦੇ ਹੋ ਆਰਾ ਵਗੈਰਾ, ਉਹਨਾਂ ਸਭ ਨੂੰ ਛੱਡ ਦਿਓ ਤੇ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈ ਉਹਨੂੰ ਬਾਹਰ ਕੱਢੋ।
ਹਾਂ। ਹਾਂ। ਹਾਂ, ਬਹੁਤ ਵਧੀਆ ਮੈਸੇਜ ਆ। ਬੇਟੇ ਨੇ ਬਹੁਤ ਵਧੀਆ ਮੈਸੇਜ ਦਿੱਤਾ। ਦੇਖੋ, ਛੋਟੀ ਜਿਹੀ ਉਮਰ ਦੇ ਵਿੱਚ ਕਿੰਨਾ ਸੋਹਣਾ, ਕਿੰਨੀ ਸੋਹਣੇ ਉਹਦੇ ਕੋਲ ਟੈਲੈਂਟ ਆ। ਤੇ ਆਪਾਂ ਇਹੀ ਕਵਾਂਗੇ ਕਿ ਹਰ ਬੱਚੇ ਨੂੰ ਇਸ ਬੱਚੇ ਵੱਲ ਵੇਖ ਕੇ ਥੋੜਾ ਆਪਣੇ ਆਪ ਨੂੰ ਮੋਟੀਵੇਟ ਹੋਣਾ ਚਾਹੀਦਾ। ਬੱਚੇ ਨੂੰ ਹਰ ਇੱਕ ਜੋ ਉਹਦੇ ਅੰਦਰ ਟੈਲੈਂਟ ਹੈਗਾ ਏ ਤੇ ਉਹਨੂੰ ਬਾਹਰ ਲਿਆਉਣਾ ਚਾਹੀਦਾ।